ਇੱਕ ਹੀ ਤੈਨੂੰ ਆਖ ਦਿੰਨੀ ਕੰਮ ਧੰਦਾ ਸਿੱਖ ਲਾ, ਕੋਈ ਸਿੱਖ ਲਾ ਕਰਮੋ, ਕੁਝ ਕਰ ਲਾ। ਨਾ ਕਰਮੋ ਤੇ ਨਾ ਬਸ ਚੌਵੀ ਘੰਟੇ ਜੇ ਗਰਮੀ ਆ ਜਾਂਦੀ ਆ ਤੇ ਹਾਏ ਗਰਮੀ, ਤੇ ਜੇ ਠੰਡ ਆ ਜਾਂਦੀ ਹੈ ਤੇ ਕਿੰਨੇ ਹੀ ਰਿਸ਼ਤੇ ਮੁੜ ਗਏ, ਤੇ ਰਿਸ਼ਤਾ ਵੀ ਕੋਈ ਨੇਪਰੇ ਨਹੀਂ ਚੜਦਾ। ਜਦੋਂ ਆਂਢ ਗੁਆਂਢ ਕੋਈ ਭਾਨੀ ਮਾਰ ਦਿੰਦਾ ਵੀ ਕੁੜੀ ਤੇ ਕੰਮ ਨੂੰ ਹੱਥ ਨਹੀਂ ਲਾਉਂਦੀ, ਤੇ ਰਿਸ਼ਤਾ ਕਿਸੇ ਨੇ ਕੀ ਲੈਣਾ ਹੈਂ? ਜੇ ਕਹੋ ਤੈਨੂੰ ਗੁੱਸਾ ਬੜੀ ਛੇਤੀ ਆਉਂਦਾ। ਯਾਨੀ ਮੈਂ ਕਵਾਂ ਕੱਪੜੇ ਕੁੱਪੜੇ ਸੁੱਕਣੇ ਪਾਊਗੀ, ਦਸ ਚੌਵੀ ਘੰਟੇ ਰਜਾਈ 'ਚ ਬੈਠਿਆਂ ਸਰ ਜੂਗਾ? ਜਾਂ ਮਸ਼ੀਨ ਹੀ ਨਵੀਂ ਨਿਕਲੀ ਤੇ ਇਹਦੀ ਵੀ ਦੰਦ ਰਹਿ ਗਈ ਸਾਰੀ। ਲਾਗੋਂ ਹੱਥ ਕੱਲਾ ਕੋ ਕਰਾਵੇ, ਕੰਮ ਧੰਦਾ ਨੂੰ ਹੱਥ ਲਾਵੇ ਤੇ ਫੇਰ ਹੀ ਕੰਮ ਹੋਵੇ ਨਾ। ਸਾਰੇ ਜੱਬ ਮੇਰੇ ਭਾਦਾ ਪਾਏ ਸਿਆਪੇ। ਇਧਰੋਂ ਨਿਕਲੀ ਲੰਗਰ ਖਵਾ ਕੇ ਹਟੀ, ਹੁਣ ਕੱਪੜੇ ਧੋ ਲਾ, ਉਧਰੋਂ ਸ਼ਾਮਾਂ ਦਾ ਟਾਈਮ ਹੋ ਜਾਣਾ। ਕਰਮੋ,
ਕੀ ਆ ਭਾਬੀ?
ਕੀ ਕਰਨ ਡਈ ਆ?
ਮੈਂ ਠੀਕ ਹੀ, ਜ਼ੁਕਾਮ ਬੜਾ ਹੋਇਆ ਲੱਗੇ ਪਈ ਸੀ।
ਉਹ ਵੀ ਦਿਨ ਕਦੀ ਆਊਗਾ ਜਦੋਂ ਤੂੰ ਠੀਕ ਹੋਵੇਂਗੀ।
ਕੀ ਕਰਾਂ, ਮੇਰੇ ਕਿਹੜਾ ਵੱਸ ਦੀ ਗੱਲ ਆ, ਕੰਮ ਕਰਦੀ ਬੈਠੀ।
ਮੈਂ ਤੇ ਬੱਸ ਦੀ ਗੱਲ ਨਹੀਂ, ਮੈਂ ਤਾਂ ਦਿਨ ਹੀ ਨਹੀਂ ਕਦੀ ਵੇਖਿਆ ਜਿੱਦਣ ਤੂੰ ਠੀਕ ਹੋਵੇਂ। ਹੈਂ, ਲੈ ਵੇਖਾਂ, ਲੈ ਦੁਪਹਿਰੇ ਜੁੱਲਾ ਤਾਣ ਕੇ ਪਈ ਐ। ਲੈ ਦੱਸ ਵੀ ਤੈਨੂੰ ਕੰਮ ਧੰਦਾ ਨਹੀਂ ਹੈਗਾ ਕੋਈ? ਕਰਮੋ, ਅਸਲੋਂ ਖਾ ਖਾ ਕੇ ਸਰੀਰ ਵਧਾਇਆ ਪਿਆ ਵਾ, ਕੁਝ ਕੰਮ ਧੰਦਾ ਕਰ ਲਿਆ ਕਰ। ਵੇਲੀ ਖਰਾ ਖਾ ਲਿਆ, ਰਸ ਨੂੰ ਬਹਿ ਲਿਆ ਵਿਹਲੀ ਰਜਾਈ ਚ ਜੁੱਲੇ ਚ। ਜੇ ਤੇ ਗਰਮੀ ਆ ਜੇ ਹਾਏ ਗਰਮੀ ਹਾਏ ਗਰਮੀ, ਜੇ ਠੰਡ ਆ ਗਈ ਤੇ ਹਾਏ ਠੰਡ।
ਭਾਬੀ, ਮੈਂ ਸਵੇਰ ਦਾ ਕੰਮ ਕੀਤਾ ਹੀ ਹੈ ਨਾ, ਹੁਣ ਮੇਰਾ ਨਹੀਂ ਸਰੀਰ ਸਹੀ, ਠੰਡ ਨਾਲ ਰੁਕਿਆ ਪਿਆ, ਮੈਂ ਘੜੀ ਕੁ ਬਹਿ ਜਾਂਦੀ ਆ।
ਕੀ ਕੀਤਾ?
ਕੱਪੜੇ ਹੀ ਰਹਿ ਗਏ, ਫਿਰ ਕੀ ਜੇ ਤੁਸੀਂ ਧੋਣ ਡਏ ਤੇ ਫਿਰ ਕਿੱਡੀ ਕੁ ਗੱਲ ਵਾ।
ਰੋਟੀਆਂ ਜੀ ਮੈਂ ਲਾ ਕੇ ਖਵਾਈਆਂ, ਹੁਣ ਕੀ ਕੰਮ ਕੀਤਾ ਮੈਨੂੰ ਤੇ ਦੱਸ। ਆਉਂਦਿਆਂ ਨੂੰ ਸਾਰਿਆਂ ਨੂੰ ਕਹਿੰਦੇ ਹਾਏ ਮੈਂ ਕੰਮ ਕਰ ਲਿਆ। ਕੀ ਕੰਮ ਕਰ ਲਿਆ ਤੂੰ ਮੈਨੂੰ ਇਹ ਵੀ ਦੱਸ ਦੇ।
ਤੇ ਮੈਂ ਨਹੀਂ ਠੀਕ, ਫਿਰ ਕੀ ਆ, ਮੈਂ ਰੋਜ਼ ਕਰਦੀ ਆ।
ਏਦਾਂ ਨਹੀਂ ਕੋਈ ਵੀ ਰਿਸ਼ਤਾ ਨੇਪਰੇ ਚੜ੍ਹਨਾ, ਜਿਹੜਾ ਹੀ ਆਉਂਦਾ ਮੁੜ ਜਾਂਦਾ। ਲੋਕੀ ਤੇ ਉਸੇ ਲਈ ਆਂਢ ਗੁਆਂਢ ਦੇ ਆਂਢ ਗੁਆਂਢ ਲਾਗੋ ਲੱਗਦੇ ਘਰ ਨੇ, ਲੋਕਾਂ ਨੂੰ ਪਤਾ ਨਹੀਂ ਲੱਗਦਾ ਤੂੰ ਕੀ ਕਰਦੀ ਹੈ? ਜਿਹੜਾ ਆਉਂਦਾ ਕੁੜੀ ਕੰਮ ਨਹੀਂ ਕਰਦੀ, ਕੁੜੀ ਕੰਮ ਜੋਗੀ ਨਹੀਂ। ਰਿਸ਼ਤਾ ਕਿਸੇ ਨੇ ਤੈਨੂੰ ਮੂੰਹ ਵੇਖਣ ਨੂੰ ਖੜਨਾ?
ਤੂੰ ਭਾਬੀ ਲੋਕਾਂ ਮਗਰ ਜ਼ਰੂਰੀ ਲੱਗਣਾ ਹੁੰਦਾ? ਤੂੰ ਆਪਣੇ ਘਰ ਦਾ ਵੇਖ, ਤੂੰ ਮੇਰਾ ਮੇਰੇ ਵੱਲ ਵੇਖ, ਤੂੰ ਲੋਕਾਂ ਦੇ ਮਗਰ ਜ਼ਰੂਰੀ ਲੱਗਣਾ? ਲੋਕਾਂ ਦੇ ਤੇ ਜਿੰਨੇ ਮੂੰਹ ਓਨੇ ਹੀ ਗੱਲਾਂ।
ਤੇ ਤੈਨੂੰ ਮੈਂ ਸਾਰੀ ਉਮਰ ਇੱਥੇ ਕਿੱਦਾਂ ਰੋਟੀਆਂ ਦੇ ਛੱਡੂੰਗੀ ਹੈ? ਆਹ ਕੰਮ ਨਹੀਂ ਤੇਰੇ ਚੱਲਣੇ। ਲਿਆ ਇੱਧਰ, ਜਦੋਂ ਵੇਖਾਂ ਉਦੋਂ ਤਾਣ ਕੇ ਜੁੱਲਾ ਤੇ ਪੈ ਜਾਣੀ ਹੈ। ਜਾਂ ਕੰਮ ਧੰਦਾ ਕਰ ਲੈ ਕੋਈ।
ਤੇ ਮੈਨੂੰ ਕੰਬਲ, ਮੈਨੂੰ ਠੰਡ ਲੱਗਦੀ ਆ।
ਸਾਰੀ ਦਿਹਾੜੀ ਆਂਦੀ ਬਸ ਬਿਸਤਰੇ 'ਚ ਵੜੀ ਰਵਾਂ, ਲੋਕੀ ਵੀ ਵੀ ਕੰਮ ਕਰਦੇ ਹੈ, ਇਹਨੂੰ ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ।
ਭਾਬੀ, ਇੰਨਾ ਰੁੱਖਾ ਜਿਹਾ ਕਾਹਤੋਂ ਏਦਾਂ ਕਰਦੀ? ਦੇ ਦੇ ਹਾਂ ਕੰਬਲ, ਮੈਨੂੰ ਠੰਡ ਲੱਗਣ ਦੀ, ਬਾਹਰ ਕੀ ਤੋੜ ਲਿਆ।
ਸ਼ਰਮ ਕਰ, ਸ਼ਰਮ ਕਰਮੋ, ਉਮਰੋਂ ਲੰਘਦੀ ਜਾਨੀ ਆ। ਕੰਮ ਨੂੰ ਹੱਥ ਲਾਵੇਂਗੀ ਤਾਂ ਸਰੀਰ ਕੰਮ ਜੋਗਾ ਹੋਊਗਾ। ਜੇ ਅਗਲੇ ਘਰ ਵੀ ਆਹੀ ਕੋਈ ਕੀਤਾ, ਅਗਲੇ ਗੁੱਤੋਂ ਫੜ ਕੇ ਤੇ ਬਾਹਰ ਕੱਢ ਦੇਣੀ ਆ।
ਸਾਰਾ ਦਿਨ ਤਾਂ ਤੁਸੀਂ ਵਿਹਲੇ ਰਹਿੰਦੇ, ਸਾਰਾ ਮੈਂ ਕੰਮ ਕਰਦੀ, ਅੱਜ ਹੀ ਮੈਂ ਮੰਜੇ ਤੇ ਪੈ ਗਈ। ਕਿੰਨੀ ਤੁਸੀਂ ਬੇਇੱਜ਼ਤੀ ਤੇ ਕਿੰਨੀ ਤੁਸੀਂ ਡੰਡ ਲਾਓ ਹੁੰਦੇ। ਤੇ ਜੇ ਰੱਬ ਨਾ ਕਰੇ ਤੁਹਾਨੂੰ ਕੱਲ੍ਹ ਨੂੰ ਕੋਈ ਜ਼ੁਕਾਮ ਬੁਖਾਰ ਹੋ ਜੇ, ਜੇ ਮੈਂ ਤੁਹਾਨੂੰ ਏਦਾਂ ਟੋਟਲ ਸਤਾਵਾਂ ਤੇ ਫੇਰ?
ਤੇ ਜੇ ਤੈਨੂੰ ਮੈਂ ਆਖਿਆ ਵੀ ਨਾ ਠੰਡੇ ਪਾਣੀ ਨੂੰ ਤੜਕੇ ਨਹਾਇਆ ਡੁੱਬਿਆ ਕਰ, ਉਦੋਂ ਤੇ ਦਵਾ ਦਵ ਤੈਨੂੰ ਮੁਸ਼ਕ ਵੀ ਚੜ੍ਹਨ ਲੱਗ ਪੈਂਦਾ, ਹਾਏ ਮੇਰੇ ਜੀ ਨੂੰ ਕੁਝ ਹੁੰਦਾ, ਮੈਂ ਨਹਾ ਵੀ ਲਵਾਂ।
ਨਹਾਉਣਾ ਤੇ ਹੁਣ ਹੁੰਦਾ ਹੀ ਹੋਣਾ, ਐਵੇਂ ਤੂੰ ਗੰਦਾ ਗੰਦ ਪਾ ਕੇ ਬੈਠੀ ਰਹਿੰਦੀ ਆਪਣੇ ਆਪ ਤੇ।
ਤੇ ਜੇ ਪਤਾ ਵੀ ਜ਼ੁਕਾਮ ਹੁੰਦਾ ਮੈਂ ਨਾ ਨਹਾਵਾਂ ਹੈ, ਤੇ ਤੂੰ ਨਹਾ ਕੇ ਤੜਕੇ ਤੜਕੇ ਬਹਿ ਜਾਨੀ ਆ ਤੇ ਫਿਰ ਇਹੀ ਕੁ ਹੋਣਾ। ਮੇਰੇ ਤੋਂ ਨੀ ਰੋਟੀਆਂ ਦਿੱਤੀਆਂ ਜਾਣੀਆਂ, ਚੱਲ ਕੇ ਉੱਠ ਕੇ ਕਰ ਕੰਮ ਧੰਦਾ।
ਕੋਈ ਨੀ, ਮੈਂ ਐਵੇਂ ਭਾਬੀ ਪਾ ਦਿੰਦੀ ਕੱਪੜੇ ਸੁੱਕਣ, ਤੇਰੇ ਅੱਗੇ ਹੱਥ ਜੋੜੇ, ਨਾ ਤੰਗ ਕਰ।
ਕੱਪੜੇ ਸੁੱਕਣੇ ਪਾ, ਪਰ ਡੰਗਰਾਂ ਵਾਲੇ ਵੀ ਵੇਖਣ ਵਾਲਾ ਸਾਰਾ ਕੰਮ।
ਵੇਖ ਲਊਂਗੀ। ਇੱਕ ਤਾਂ ਚੰਗਾ ਭਲਾ ਬੰਦਾ ਆਉਂਦਾ, ਉਹਨੂੰ ਵੀ ਢਾਹ ਕੇ ਸੁੱਟ ਦਿੱਤਾ ਵਾ, ਮੇਰੇ ਜੋਗੇ ਹਰ ਬੰਨੇ ਸਿਆਪੇ ਪਾਏ।
ਤੇ ਮੇਰੇ ਤੋਂ ਨੀ ਬੰਦੇ ਨੂੰ ਲੰਗਰ ਪਕਾ ਪਕਾ ਦਿੱਤਾ ਜਾਂਦਾ, ਛੇ ਛੇ ਸੱਤ ਸੱਤ ਬੰਦਾ ਰੋਟੀਆਂ ਖਾਂਦਾ।
ਅੱਜ ਹੀ ਪਕਾਈਆਂ ਤੇ ਰੋਜ਼ ਮੈਂ ਹੀ ਪਕਾਉਣੀ, ਅੱਜ ਹੀ ਪਕਾਈਆਂ, ਫਿਰ ਕਿੱਡੀ ਕੁ ਗੱਲ ਵਾ। ਅੱਜ ਹੀ ਚੁੱਕ ਚੁੱਕ ਮਾਰਦਾ ਏ।
ਬੋਲਣੋਂ ਤੇ ਆਖਣਾ ਨੀ ਕਿ ਵੱਡੀ ਮੈਂ ਚੁੱਪ ਕਰ ਜਾਨਾ।
ਜਿੱਥੇ ਮੈਂ ਰੋਟੀ ਇੱਕ ਵੱਧ ਖਾਂਦੀ ਆ, ਉਹਨੇ ਤੇ ਮੈਨੂੰ ਘੱਟ ਪਕਾਈਆਂ ਅੱਜ। ਮੈਂ ਚੁੱਪ ਕਰਕੇ ਉਨੀ ਰੋਟੀ ਖਾ ਲਈ ਵੀ ਚੱਲ ਜਿੰਨੀ ਮਿਲੀ ਬਣਾ ਉਨੀ ਖਾ ਲਾ।
ਨਹੀਂ ਜੇ ਹੋਰ ਤੂੰ ਕਿੰਨੀਆਂ ਖਾਣੀਆਂ ਸੀ? ਛੇ ਸੱਤ ਫੁਲਕੇ ਤਾਂ ਤੈਨੂੰ ਖਵਾ ਦੇ, ਹੋਰ ਕਿੰਨੀਆਂ ਜੇ ਹੋਰ ਘੱਟ ਖਾਣੀ ਘੱਟ ਖਾਧੀਆਂ ਜਿਹੜੀਆਂ ਤੂੰ ਤੇ ਕੀ ਘੱਟ ਖਾਧਾ?
ਕਿੰਨੀ ਬੇਇੱਜ਼ਤੀ ਕੀਤੀ ਰੋਟੀ ਦੇਣ ਲੱਗਿਆ, ਇਹੋ ਜਿਹੀ ਰੋਟੀ ਦਾ ਕੀ ਖਾਣ ਹੁੰਦਾ। ਆਉਂਦਾ ਵੀਰ ਤੇ ਮੈਂ ਕਰਦੀ ਗੱਲ ਉਹਦੇ ਨਾਲ।
ਨਾ ਖਾਇਆ ਕਰ, ਚਿੱਕੀ ਦੇ ਲਾ ਮੂੰਹ ਨੂੰ।
ਲੈ ਹਜੇ ਤੇ ਸੁੱਕਣ ਡਈ ਤੇ ਜੇ ਮੈਂ ਅੱਧ ਵਿਚਾਲੇ ਬੰਦ ਕਰਤੇ ਤੇ ਫੇਰ ਇਹਨੇ ਰੌਲਾ ਪਾਉਣਾ ਵੀ ਅੱਧ ਵਿਚਾਲੇ ਬੰਦ ਕਰ ਦਿੱਤੇ। ਕੰਮ ਕਾਰ ਵੀ ਲੈਣਾ ਤੇ ਰੌਲਾ ਸਭ ਤੋਂ ਜ਼ਿਆਦਾ, ਰੋਜ਼ ਵਿਹਲੀ ਰਹਿੰਦੀ, ਅੱਜ ਕਰਨਾ ਪਿਆ ਤੇ ਅੱਜ ਰੌਲਾ ਹੀ ਪਾਉਣਾ। ਕੰਮ ਕਰੇ, ਹੱਥ ਲਾਵੇ ਤੇ ਆਪੇ ਨਾ ਦੁੱਖ ਆਵੇ।
ਨਾ ਹੁਣ ਹੈ ਨੂੰ ਮੂੰਹ ਬਣਾ ਕੇ ਕੀ ਤੁਰੀ ਜਾਂਦੀ ਆ? ਇੱਕ ਤਾਂ ਤੈਨੂੰ ਮਾੜਾ ਜਿਹਾ ਕੋ ਕਹਿ ਦੋ, ਫਿਰ ਤੇਰਾ ਮੂੰਹ ਬੜਾ ਏਡਾ ਛੇਤੀ ਬਣ ਜਾਂਦਾ।
ਆਏ ਹਾਏ, ਮੈਂ ਪਾਣੀ ਪੀਣ ਚੱਲੀ, ਕੱਪੜੇ ਮਸ਼ੀਨ ਚੱਲਣ ਦੀ ਜੇ ਮੈਂ ਵਿੱਚੋਂ ਬੰਦ ਕਰਤੀ, ਫਿਰ ਤੁਸੀਂ ਹਨਾ ਵਿੱਚੋਂ ਬੰਦ ਕਰ ਦਿੱਤੀ, ਸੁੱਕਣ ਵੀ ਨਹੀਂ ਦਿੱਤੇ। ਕਿਸੇ ਬੰਦੇ ਤੇ ਛੱਡ ਦਿਆ ਕਰੋ।
ਕੋਈ ਲੀੜਾ ਕੱਪੜਾ ਨਹੀਂ, ਜੇ ਕੱਪੜੇ ਆਖਿਆ ਸੁੱਕਣੇ ਹਨ, ਅੰਦਰ ਜਾ ਕੇ ਨਹੀਂ ਪੈਣ ਲੱਗੀ।
ਪਾਣੀ ਪੀਣ ਲੱਗੀ ਸੀ ਤੁਹਾਡਾ, ਜਾਂ ਤੂੰ ਲਿਆ ਦੇ, ਤੂੰ ਲਿਆ ਕੇ ਪਾਣੀ।
ਤੇ ਪਾਣੀ ਨਿੱਘਾ ਕਰਕੇ ਪੀਏ ਰੱਖਿਆ ਕਰ, ਠੰਡਾ ਪਾਣੀ ਪੀ ਜਾਂਦੀ ਬਾਅਦ 'ਚ ਹਾਏ ਮੇਰਾ ਸਿਰ। ਇੰਨੇ ਨੇ ਡਾਕਟਰਾਂ ਨੂੰ ਨਹੀਂ ਦਿੱਤੇ ਜਾਂਦੇ ਸਾਡੇ ਕੋਲੋਂ ਬੋਬੇ। ਟੁੱਟੀਆਂ ਪੀਂਦੇ ਜੋ ਇੱਕੋ ਹੀ ਉਹ ਕੰਮ ਜੇ ਕਹਿ ਦਈਏ ਤੇ ਉਹੀ ਕੰਮ ਦੁਖਣ ਲੱਗ ਪੈਂਦਾ ਸਾਰੀ ਦਿਹਾੜੀ। ਛੱਤੀ ਕੰਮ ਹੁੰਦੇ ਨੇ, ਚੱਪਲਾਂ ਮੇਰੀਆਂ ਪਾ ਤੁਰੀ ਆ, ਟੁੱਟੀਆਂ ਜਿਹੀਆਂ ਚੱਪਲਾਂ ਮੈਨੂੰ ਦੇ ਦੇ। ਜੇ ਘੰਟੀ ਉਹਨੂੰ ਆਖੇ ਟਾਈਮ ਨਾ ਆਇਆ ਕਰ, ਟਾਈਮ ਨਾਲ ਆ ਜਿਆ ਕਰ, ਅਸੀਂ ਕਿਸੇ ਬੰਨੇ ਲੱਗੀਏ। ਹਜੇ ਤੇ ਸੁੱਖ ਨਾਲ ਕੰਮ ਵਾਲੀ ਲਾਈ ਆ, ਲੋਕੀ ਕਹਿ ਦਿੰਦੇ ਐਡੀ ਤੇਰੀ ਨਨਾਣ ਘਰੇ ਬੈਠੀ ਆ ਤੇ ਕੰਮ ਵਾਲੀ ਦੀ ਕੀ ਲੋੜ ਵਾ? ਹੈਂ? ਤੇ ਇੰਨਾ ਪਤਾ ਲੱਗੇ ਤੇ ਸਹੀ ਵੀ ਨਨਾਣ ਕਰਦੀ ਕੀ ਆ।
ਬਸ ਕਰ ਜੋ, ਬਸ ਕਰ ਜੋ, ਸਾਰੇ ਘਰ ਸੁਣਦਾ ਹੈ, ਬਸ ਕਰ ਜੋ, ਇੰਨਾ ਤੁਸੀਂ ਬੋਲਦੇ ਜੇ, ਇੰਨਾ ਤੁਸੀਂ ਬੋਲਦੇ ਜੇ, ਬਸ ਕਰ, ਬਸ।
ਮੈਂ ਘਰ ਓਦਾਂ ਨਹੀਂ ਵੇਖਦੇ ਲੋਕੀ, ਲੋਕਾਂ ਨੂੰ ਉਵੇਂ ਨੀ ਪਤਾ ਤੂੰ ਕੀ ਕਰਦੀ।
ਆਖਰੀ ਹੋਈ ਜੀ।
ਇੱਥੇ ਰਹਿੰਦੇ ਲੋਕੀ, ਉਧਰ ਇੰਨੀ ਸ਼ਰਮ ਆਉਂਦੀ ਤੇ ਫਿਰ ਉੱਠ ਕੇ ਕਰਿਆ ਕਰ ਤੜਕੇ ਤੋਂ ਨਾਲ।
ਅੱਜ ਅੱਜ ਚਾਰ ਪੰਜ ਦਿਨ ਹੋ ਗਏ ਮੈਂ ਠੀਕ ਨਹੀਂ, ਤੁਸੀਂ ਇੱਕ ਦਿਨ ਵੀ ਦਵਾਈ ਲਿਆ ਕੇ ਦਿੱਤੀ। ਕੱਲ੍ਹ ਵੀਰ ਤੂੰ ਤੁਰਦਾ ਹੀ ਨਹੀਂ ਜਿੰਨਾ ਚਿਰ ਤੁਸੀਂ ਨਹੀਂ ਕਹੀ, ਤੇ ਕੱਲ੍ਹ ਉਹਨੂੰ ਕਿਹਾ ਤੇ ਕੱਲ੍ਹ ਉਹਨੇ ਦਵਾਈ ਲਿਆ ਕੇ ਦਿੱਤੀ।
ਉਹ ਕੀ ਕਰੇ? ਉਹਦੇ ਅੰਦਰ ਤਾਂ ਨਿੱਤ ਦਾ ਵਿਹਾਰ, ਇਹਦਾ ਤਾਂ ਸਾਰੀ ਉਮਰ ਦਾ ਹੀ ਵਿਹਾਰ।
ਉਹ ਨਹੀਂ ਆਂਦਾ, ਉਹ ਨਹੀਂ ਆਂਦਾ, ਸਭ ਤੁਸੀਂ ਪੰਪ ਚਾੜਦੇ ਜੇ।
ਚੰਗਾ ਜਾ ਫਿਰ ਲੈ ਆ ਜਾ ਕੇ, ਨਹੀਂ ਉਹ ਆਂਦਾ। ਜਿੰਨਾ ਮਰਜ਼ੀ ਕਰ ਲਓ, ਭਰਜਾਈਆਂ ਦੇ ਸਿਰ ਤੇ ਸਵਾਹ ਹੀ ਪੈਂਦੀ।
ਨਾ ਇਹਨੇ ਬਹਿਣਾ।
ਹਾਂ, ਕਿਸੇ ਬਹਿਣ ਮਰਨੀ ਵੇਲਾ।
ਪਾਵੇਂਗੀ ਸਾਰੀ ਧੁੱਪ ਚੱਲ ਚੱਲੀ, ਹੁਣ ਇੱਥੇ ਕੁਰਸੀ ਤੇ ਬਹਿ ਗਈ ਆ।
ਮਸ਼ੀਨ ਤਾਂ ਬੰਦ ਹੋ ਲੈ, ਮਸ਼ੀਨ ਤਾਂ ਬੰਦ ਹੋ ਲੈ, ਫਿਰ ਪਾਉਣੀ ਆ।
ਮਸ਼ੀਨ ਐ ਕਰ, ਤੂੰ ਆਪ ਬੰਦ ਕਰ ਦੇ, ਧੁੱਪ ਸਾਰੀ ਚੱਲ ਚੱਲੀ, ਇੱਕ ਲੱਗੀ ਓਨੀ ਕਾ। ਰੱਬ ਰੱਬ ਵੀ ਅੱਖਾਂ 'ਚ ਸੁਰਮਾ ਪਾਈ ਤੁਰੀ ਜਾਂਦੇ ਆ ਵਾ। ਤੂੰ ਪਾ ਦੇ ਕੱਪੜੇ ਜਿਹੜੇ ਸੁੱਕਣਗੇ ਉਹੀ ਸਹੀ। ਆਪ ਬੰਦ ਕਰ ਲੈ, ਰੱਬ ਨੇ ਹੱਥ ਦਿੱਤੇ, ਸੁੱਚ ਬੰਦ ਕਰਨ ਨੂੰ ਵੀ ਦਿੱਤਾ ਵਾ।
ਜੇ ਉਧਰ ਮੈਂ ਚੱਲਦੀ ਮਸ਼ੀਨ 'ਚ ਹੋਈ ਤਾਂ ਲੀੜੇ ਕੱਢ ਲਏ ਤੇ ਉਧਰ ਮੇਰੀ ਡੰਡ ਲਾਈ ਇਹਨੇ।
ਆਂਟੀ, ਇੱਧਰ ਇੱਧਰ ਪਿੱਛੋਂ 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 ਹੀ ਆ।
ਤੇ ਜੇ ਅੱਜ ਹੁਣ ਮੈਂ ਕਿਹਾ ਚੱਲ ਚੱਲ ਲਵੇ ਸਾਰੀ ਤੇ ਚੱਲ ਫੇਰ ਹੀ। ਕਿਸੇ ਬੰਨੇ ਵੀ ਨੀ ਛੱਡਦੀ, ਕਿਸੇ ਬੰਨੇ ਵੀ ਨੀ ਛੱਡਣਾ ਉਹਨੇ ਕਿਸੇ। ਪਤਾ ਨੀ ਕੀ ਖਾ ਲੈਂਦੀ ਤੜਕੇ ਉੱਠ ਕੇ, ਨਾ ਟਿਕਦੀ ਨਾ ਕਿਸੇ ਨੂੰ ਟਿਕਣ ਹੀ ਦਿੰਦੀ। ਉਹਦਾ ਵੀ ਕੀ ਔਂਤਰਾ ਸੇਵੀਆਂ ਦਾ ਸਾੜਨਾ, ਜਿਵੇਂ ਦੁੱਖ ਸੁੱਖ ਹੀ ਨਹੀਂ ਇਹਨੇ ਸੁਣਨਾ ਉਹਦਾ। ਕੋਈ ਨੀ, ਕੱਲ੍ਹ ਨੂੰ ਇਹ ਪਵੇ ਮੰਜੇ ਤੇ ਤੇ ਮੈਂ ਦੱਸੂ ਪਤਾ। ਚੰਗਾ, ਮੈਂ ਤੇ ਆਂਹਦੀ ਸਗੋਂ ਮੈਨੂੰ ਕੋਈ ਮਾੜਾ ਚੰਗਾ ਘਰ ਮਿਲ ਜੇ, ਮੈਂ ਤੇ ਆਪਣੇ ਘਰ ਜਾਵਾਂ। ਮਾੜੀ ਰਵਾਂ ਚੰਗੀ ਰਵਾਂ, ਇਹ ਰੋਜ਼ ਕਾਹ ਕਲੇ ਨਾਲ ਬੰਦਾ ਬਚਿਆ ਹੀ ਚੰਗਾ।
ਕੰਪਲਾ ਤੇ ਛਾਨ ਛਾਨ ਕਰਦੀ ਫਿਰਦੀ ਮੇਰੇ ਪੈਰ ਲਵਾ ਭਾਬੀ ਦੋ ਹੀ ਦਿਨ ਦਾ ਹੈ, ਅੱਜ ਦਾ ਦਿਨ ਆਵੇ ਕਿਤੇ ਦੋ ਮਹੀਨੇ ਹੋ ਗਏ ਤੇ ਕੰਬਲਾਂ ਵੀ ਬਾਅਦ ਲਾ ਕੇ ਦਿੱਤੇ। ਜੇ ਮੰਗ ਲਓ ਤੇ ਫਿਰ ਇਹਦਾ ਮੂੰਹ ਬਣ ਜਾਂਦਾ ਇਹਦਾ। ਵਾਰੀ ਨੂੰ ਝਾਂਜਰਾਂ ਫੱਬਦੀਆਂ ਪਹਿਲਾਂ ਪਾ ਕੇ ਛੰਨ ਛੰਨ ਕਰਕੇ ਤੁਰੀ ਫਿਰਦੀ ਰਹਿੰਦੀ ਹੈ। ਮੇਰੇ ਪੈਰੋਂ ਲਵਾ ਲਈਆਂ, ਕੋਈ ਮੈਨੂੰ ਨਾ ਚੀਜ਼ ਦੇ ਸੀ ਜੇ ਉਹ ਕੋਈ ਜੇ ਸ਼ੌਲ ਆਉਂਦਾ ਨਵਾਂ ਉਹਦਾ ਭਾਬੀ ਤੂੰ ਕਰਦੀ ਕਰ।
ਨੀ ਕੁੜੀਆਂ ਘਰੇ ਜੇ?
ਆ ਜਾਓ ਆ ਜਾਓ ਆਂਟੀ, ਇੰਨਾ ਟਾਈਮ ਘਰ ਆਏ ਜੇ ਤੁਸੀਂ ਵੀ ਹੈ, ਤੁਹਾਨੂੰ ਪਤਾ ਤਾਂ ਹੈਗਾ ਛੇਤੀ ਆਇਆ ਕਰੋ ਥੋੜਾ ਜਿਹਾ।
ਮੈਂ ਇਹਨੂੰ ਤੈਨੂੰ ਪਤਾ ਤਾਂ ਹੈਗਾ ਮੈਂ ਭਾਜੀ ਵੰਡਣ ਡਈ।
ਅੱਛਾ, ਅੱਜ ਕਿਹਨੇ ਭਾਜੀ ਫੜਾਤੀ ਤੁਹਾਨੂੰ?
ਜਿਨ੍ਹਾਂ ਦੇ ਅੱਗੇ ਆਈ ਸੀ।
ਅੱਛਾ, ਉਹਨਾਂ ਫੇਰ ਵੰਡੀ ਆ?
ਆਹੋ। ਤੂੰ ਵੀ ਲਿਆ ਭਾਂਡਾ ਤੇ ਆਪਣੇ ਲੱਡੂ ਲੈ।
ਅੱਛਾ, ਚੱਲ ਫਿਰ। ਕੀ ਲਿਆਂਦਾ ਹੁਣ, ਕੀ ਵੰਡਿਆ ਜੀ?
ਮੋਤੀ ਚੂਰ ਦੇ ਲੱਡੂ।
ਚੱਲ ਫਿਰ ਤੇ ਵਧੀਆ, ਤੇ ਮੋਤੀ ਚੂਰ ਦੇ ਲੱਡੂ ਖਾਵਾਂਗੇ ਦੋ ਦਿਨ, ਉਹ ਤਾਂ ਸਵਾਦ ਹੁੰਦੇ ਆ।
ਆਹ ਜਾ ਲਿਆ ਭਾਂਡਾ।
ਲਿਆਉਂਦੀ ਆ।
ਪੈ ਗਏ ਕੱਪੜੇ ਲਿਆਉਣ ਦੀ ਕੀਤੀ ਇਹਨੇ। ਆ ਗਏ ਆਂਟੀ?
ਹਾਂ।
ਕਿੰਨਾ ਚਿਰ ਭਾਜੀ ਆਈ ਹੈ?
ਉਹ ਠੀਕ।
ਹੁਣ ਕਾਹਦੀ ਭਾਜੀ? ਪਹਿਲਾਂ ਤਾਂ ਮੈਂ ਵਿਆਹ ਕੀਤਾ।
ਮੁੰਡੇ ਨੂੰ ਉਹਨਾਂ ਨੇ ਵਿਆਹਿਆ ਨਹੀਂ ਆ ਤੇ ਵਹੁਟੀ ਨੂੰ ਫੜਿਆ ਹੀ ਉਹਨਾਂ ਨੇ।
ਅੱਛਾ ਅੱਛਾ।
ਤਾਂ ਤੇਰਾ ਨੀ ਰਿਸ਼ਤਾ ਰੁਸ਼ਤਾ ਕਿਤੇ ਹੋਇਆ?
ਮੇਰਾ ਤੇ ਹੋ ਜੇ, ਮੈਂ ਤੇ ਆਹੀ ਆਂਟੀ ਚੰਗਾ ਜਿੰਨੀ ਮੇਰੀ ਬੇਇੱਜ਼ਤੀ ਹੁੰਦੀ।
ਹੋ ਜੇ ਉੱਥੇ ਅਗਲਿਆਂ ਨੇ ਕੰਬਲ ਦੇ ਕੇ ਲੰਮੇ ਪੈ ਕੇ ਖੜਨਾ ਵੀ ਲੈ ਲੰਮੇ ਪਈ ਰਿਹਾ ਕਰ, ਰਿਸ਼ਤਾ ਹੋ ਜੇ।
ਤੇ ਮੰਗੀ ਨੀ ਕਿਤੇ?
ਕਿੱਥੇ ਮੰਗੀ, ਜਿੱਥੇ ਹੀ ਦੱਸ ਪੈਂਦੀ ਭਾਨੀ ਵੱਜ ਜਾਂਦੀ, ਜਿੱਥੇ ਦੱਸ ਪੈਂਦੀ ਮੈਂ ਨੇਪਰੇ ਚੜਦਾ, ਜਿੱਥੇ ਦੱਸ ਪੈਂਦੀ ਕਹਿ ਦਿੰਦੇ ਲੋਕੀ, ਕਹਿ ਦਿੰਦੇ ਕੰਮ ਨਹੀਂ ਕਰਦੀ।
ਹੂੰ
ਲੋਕੀ ਆਂਢ ਗੁਆਂਢ ਤਾਂ ਤੈਨੂੰ ਪਤਾ ਵੇਂਦੇ ਅਸ ਹੁਣ ਕੰਬਲ ਚੁੱਕੇ ਮੇਰੇ ਗਰਮੀ ਲੜ ਘੁਲ ਕੇ ਹੈਂ, ਤੇ ਸਿਆਣੀ ਬਿਆਣੀ ਆ ਬੰਦਾ ਹੁਣ ਆਖੇ ਵੀ ਨਹੀਂ ਗਾਂ ਗਾਂ ਹੁਣ ਕਿਹੜੀ ਇੱਥੇ ਮਾਂ
ਹੂੰ
ਆਂਟੀ ਮੈਂ
ਬੈਠੀ ਆ।
ਇਹਦੀ ਉਮਰ ਤੇ ਜ਼ਿਆਦੀ ਹੁੰਦੀ ਜਾਂਦੀ, ਵੈਸੇ ਤੁਹਾਨੂੰ ਵਿਆਹੁਣੀ ਚਾਹੀਦੀ ਹੁਣ।
ਠੀਕ ਨਹੀਂ, ਮੈਂ ਤਾਂ।
ਤੇ ਹੁਣ ਅਸੀਂ ਤੇ ਵਿਆਹ ਦਾ ਨਾਂ ਲੈਂਦੇ, ਹੁਣ ਕੋਈ ਖੜੇ ਤੇ ਫੇਰ ਹੀ ਆ ਨਾ, ਖਾ ਲੈਂਦੀ ਰੋਟੀਆਂ ਤੇ ਲੰਮੇ ਪੈ ਜਾਂਦੀ।
ਇੱਕ ਮੁੰਡਾ ਹੈਗਾ ਇਹ ਤੇ ਦੱਸ ਪਾ ਦੂੰਗੀ ਤੁਹਾਨੂੰ ਮੈਂ।
ਕਿੱਦਾਂ ਵਾ? ਚੱਲ ਭਾਵੇਂ ਦੱਸ ਤੂੰ।
ਹੈਗਾ ਹੀ ਸਾਡੇ ਲਾਗੇ ਪਿੰਡ ਡੇਰੇ ਤੇ ਰਹਿੰਦੇ ਹੀ ਉਹ ਵੀ।
ਅੱਛਾ।
ਉਹ ਮੁੰਡੇ ਦਾ ਨਾਂ ਗੋਪੀ, ਗੋਪੀ ਉਹ ਮੁੰਡੇ ਦਾ ਨਾਂ।
ਅੱਛਾ, ਤੇ ਕਿੱਦਾਂ ਕੀ ਲੱਗਦਾ ਗੱਲ ਬਣ ਜੂਗੀ?
ਤੇ ਉਹ
ਅੱਗੇ ਤੇ ਜਵਾਬ ਦੇ ਦਿੰਦੇ।
ਉਹ ਵੀ ਇਹਦੇ ਵਰਗਾ ਹੀ ਆ, ਭਾਰਾ ਜਿਹਾ ਹੀ ਆ।
ਚੱਲ ਫਿਰ ਤੇ ਕਰੇ ਗੱਲ ਬਣ ਜੂ, ਜਿੰਨੇ ਹੀ ਮੁੰਡੇ ਤੇਰੇ ਪਤਲੇ ਪਤਲੇ ਤੀਲੇ ਵਰਗੇ ਦਿਖਾਉਂਦੇ ਤੇ ਉਹ ਅਗਲੇ ਭਾਰੀ ਕਹਿ ਕੇ ਕਹਿ ਦਿੰਦੇ ਚੱਲ ਗੱਲ ਬਣ ਜੇ, ਉਦਾਂ ਹੀ ਸਾਨੂੰ ਵੀ ਦਿਖਣ ਦਿਆ ਉਮਰੋਂ ਲੰਘਦੀ ਜਾਂਦੀ।
ਹੂੰ ਹੂੰ
ਲੋਕਾਂ ਆਖਣਾ ਖਰੇ ਭਰਜਾਈ ਨਹੀਂ ਕਰਦੀ ਕੰਮ ਕਰਾਉਣ ਦੀ ਮਾਰੀ, ਲੋਕਾਂ ਮੈਨੂੰ ਕਹਿਣਾ ਵਾ ਤੇ ਕੰਮ ਤੇ ਤੁਹਾਡੇ ਸਾਹਮਣੇ।
ਉਹ ਤੇ ਕਹਿਣਾ ਹੀ ਆ ਕਿਲੇ ਨੇ, ਕਿਸੇ ਨੇ ਕਹਿਣਾ ਵੀ ਇਹਦੇ ਬੱਚੇ ਆਂਦੀ ਮੇਰੇ ਪਲ ਜਾਣ।
ਆਹੋ, ਤੇ ਤੁਹਾਡੇ ਸਾਹਮਣੇ ਕੰਮ ਕੀ ਕਰਦੀ ਹੈ? ਮੈਨੂੰ ਤਾਂ ਬਾਹ ਕੇ ਕਮਾਉਣੀਆਂ ਪੈਂਦੀਆਂ। ਜੇ ਆਹ ਕੱਪੜੇ ਕਹਿ ਦੇ ਦੋ ਸੜੂ ਪੁੱਜੂ, ਪਹਿਲਾਂ ਰੋਟੀਆਂ ਖਵਾਈਏ, ਹੁਣ ਕੱਪੜੇ ਧੋਣ ਦਈ ਤੇ ਕੰਬਲ ਲੈ ਕੇ। ਜੇ ਗਰਮੀ ਆ ਜਾਂਦੀ ਆ ਹਾਏ ਗਰਮੀ ਹਾਏ ਗਰਮੀ, ਜੇ ਠੰਡ ਆ ਜਾਂਦੀ ਆ ਤੇ ਹਾਏ ਠੰਡ।
ਆਂਟੀ, ਮੈਂ ਠੀਕ ਨਹੀਂ, ਮੈਨੂੰ ਜ਼ੁਕਾਮ ਹੈ, ਮੈਂ ਤਾਂ ਲੰਮੇ ਪੈ ਗਈ, ਪਰ ਇਹਨੇ ਇਹਨੇ ਭਾਬੀ ਨੇ ਮੇਰਾ ਜੀਣਾ ਹਰਾਮ ਕਰਤਾ ਉਦੋਂ ਦਾ। ਕੀ ਹੋ ਗਿਆ ਜੇ ਦੋ ਘੜੀਆਂ ਬਹਿ ਵੀ ਜਾਊਂਗੀ ਤੇ।
ਚੱਲ ਪਾ ਲੱਡੂ, ਮੈਂ ਲੱਡੂ ਖੜਾ ਐਵੇਂ ਇੱਥੇ ਤੈਨੂੰ ਕਲੇ ਕਰਕੇ ਵਿਖਾਵਾਂਗੇ ਕੀ ਕਿਸੇ ਨੇ ਆਖਣਾ, ਕਿੰਨੇ ਸਾਨੂੰ ਛਡਾਉਣਾ।
ਸਵੇਰ ਦੀ ਜਿੰਨੇ ਚ ਪਈ, ਚਾਹ ਪਾਣੀ ਸਾਰਾ ਕੁਛ ਮੈਂ ਦਿੱਤਾ।
ਆ ਰੰਗ ਥੋੜਾ ਜਿਹਾ ਜ਼ਿਆਦਾ ਹੀ ਨਹੀਂ ਪਾਤਾ ਲੱਡੂਆਂ 'ਚ?
ਹੁਣ ਹਲਵਾਈ ਨੂੰ ਪੁੱਛ ਕੇ ਆ।
ਹਾਂ, ਹੁਣ ਉੱਥੇ ਚ- ਲੜਨ ਦਾ ਤਾਂ ਉੱਥੇ ਵੀ ਚੱਲ ਜੂਗੀ ਹੁਣ।
ਲੈ ਦੱਸ ਤੈਨੂੰ ਹੁਣ ਮੈਂ ਕੀ ਕਿਹਾ? ਚੁੱਪ ਨਹੀਂ ਕੀਤਾ ਜਾਂਦਾ ਦੋ ਮਿੰਟ? ਏਦਾਂ ਬੋਲੇਗੀ ਅਗਲੇ ਘਰ, ਬਗਾਨੇ ਘਰ ਜਾ ਕੇ ਵੀ? ਅਗਲੇ ਨਹੀਂ ਚੱਲਣੀ, ਉਸ ਵੇਲੇ ਕੱਢ ਦੇਣੀ ਬਾਹਰ। ਤੇ ਆਮੀ ਨਾ ਖਬਰਦਾਰ ਮੇਰੇ ਬੂਹੇ ਤੇ ਵੀ ਨਹੀਂ ਚੜਨੀ ਚਾਹੀਦੀ ਦੋਹਰੇ। ਮੈਂ ਦੇਖੀ ਨਾ ਭੈਣਾ, ਪਤਾ ਨਹੀਂ ਕਿੱਦਾਂ ਕਰਨਾ ਹੁੰਦੀ ਸੱਸ ਮਾਪੇ ਕਰਦੀ ਨਾ ਕਰਦੀ ਹੈ। ਮੇਰੇ ਸਿਰ ਤੇ ਨਾ ਭਾਰ ਹੁੰਦਾ, ਮਾੜਾ ਕਰ ਲੈਂਦੀ ਚੰਗਾ ਕਰ ਲੈਂਦੀ।
ਜੇ ਸੱਸ ਮਾਂ ਹੁੰਦੀ ਨਾ, ਜੇ ਉਹ ਹੁੰਦੀ ਨਾ ਤੇ ਤੇਰੇ ਵਰਗੀ ਨੇ ਵੀ ਨਹੀਂ ਇੰਨਾ ਬੋਲਣਾ ਸੀਗਾ।
ਆ ਕਿੰਨੇ ਆਏ ਆ? ਤਿੰਨ ਆ ਗਈ।
ਹਾਂ।
ਆਂਟੀ, ਮੈਨੂੰ ਕਹ ਲੱਡੂ ਵੀ ਦੇ ਦੇ ਨਾ। ਉਹ ਨਹੀਂ।
ਲੈ ਦੱਸੋ, ਜਿਹੜੇ ਅੰਦਰ ਲੱਡੂ ਖੜੇ ਆ ਉਹ ਨਹੀਂ ਆ ਲੱਡੂ? ਇੱਕ ਤੇਰੇ ਵਾਸਤੇ ਨਾ ਵੱਖਰਾ ਲੱਡੂ ਭਾਜੀ ਪਾ ਕੇ ਘੱਲਣੀ ਆ ਵੀ ਇਹ ਵੀ ਇੱਥੇ ਬੈਠੀ ਹੈ। ਹੈਂ ਦੇ ਲੱਡੂ ਉਹਦਾ।
ਨਹੀਂ ਚੱਲ ਕੋਈ ਨਹੀਂ, ਨਿਆਣੀ ਆ ਉਹ।
ਨਿਆਣੀ ਆ ਹੈ ਦੱਸ ਆਂਟੀ, ਤੇ ਨਿਆਣੀ ਤੈਨੂੰ ਕਿਹੜੇ ਬੰਨੇ ਦੀਦੀ ਹੈ?
ਹਾਂ, ਚੱਲ ਕੋਈ ਨਹੀਂ, ਲੱਡੂ ਹੀ ਰਹਿਣ ਦੇ ਪਰੇ।
ਫੜਾ ਇੱਧਰ ਲੱਡੂ। ਲੱਡੂ ਜੀ ਕਾਂ ਮੈਨੂੰ ਲੱਗਾ ਤੇ ਲੱਡੂ ਭਾਲਦੀ ਹੈ, ਹੋਰ ਉਤੋਂ ਬਿਮਾਰ ਹੋਣਾ ਫਿਰ ਕਹਿ ਦਿੰਦੇ ਦਵਾਈਆਂ ਨੀ। ਤੇਰੇ ਸਾਹਮਣੇ ਦੋ ਤਿੰਨ ਦਿਨ ਦਵਾਈ ਖਾ ਲਈ ਹੈਗੀ ਆ ਨਾ ਦਵਾਈ, ਫੇਰ ਹੀ ਦੇਂਦਾ ਹੈ। ਆਂਦੀ ਮੈਨੂੰ ਦਵਾਈ ਨਹੀਂ ਦਵਾਉਂਦੇ, ਦਵਾਈ ਨਹੀਂ ਦਵਾਉਂਦੇ। ਫੜ ਤਾਂ ਅਗਲੇ ਗਿਣ ਕੇ ਦੇਣੇ ਹੁੰਦੇ, ਕਿੱਥੇ ਕਿੱਥੇ ਦੇਣੇ। ਇਹਦੇ ਤੇ ਮੂੰਹ ਰੱਖਣਾ ਹੀ ਨਹੀਂ ਆਪਦਾ।
ਨਹੀਂ ਚੱਲ ਕੋਈ ਗੱਲ ਨਹੀਂ ਆ।
ਮਿੱਠਾ ਡਾਕਟਰਾਂ ਨੇ ਤਾਂ ਬੰਦ ਕਰੋ ਹੈ ਤੇ ਮਿੱਠਾ ਬੰਦ, ਮਿੱਠੇ ਨੂੰ ਸ਼ਕੀ ਤੁਰੀ ਆਉਂਦੀ, ਸ਼ਕੀ ਤੁਰੀ ਆਉਂਦੀ। ਹੁਣ ਇਹ ਨਿਆਣੀ ਥੋੜੀ ਆਪਣੇ ਆਪ ਨੂੰ ਕੋ ਸਮਝੇ ਸੋਚੇ।
ਨਹੀਂ ਚੱਲ ਕੋਈ ਨਹੀਂ, ਆਪਣੇ ਘਰ ਵਾਲੀ ਬਣ ਜਾਊ, ਆਪੇ ਸਿਆਣੀ ਹੋ ਜਾਊਗੀ।
ਮੈਨੂੰ ਤੇ ਲੱਗਦਾ ਨਹੀਂ ਉਹ ਦੇਣਾ।
ਆਉਣਗੇ ਆਉਣਗੇ ਕਿਉਂ ਨਾ।
ਨਾ ਮੈਂ ਤੇ ਆਂਟੀ ਮੈਨੂੰ ਬਹੁਤ ਟੈਨਸ਼ਨ ਨਹੀਂ ਦਿੰਦਾ, ਮੈਨੂੰ ਨਹੀਂ ਲੱਗਦਾ ਜਿਵੇਂ ਦੇ ਦੇ ਹਾਲਾਤ ਲੱਗਦੇ, ਚਲੇ ਵੀ ਗਈ ਤੇ ਇੱਥੇ ਵਾਪਸ ਆਉਣਾ ਹੀ ਉਹਨੇ।
ਕੋਈ ਨਹੀਂ, ਆ ਜਾਣੇ। ਨਹੀਂ ਮਹਾਰਾਜ ਨੇ ਇਹਨੂੰ ਬਥੇਰਾ ਸੁੱਖ ਦੇ ਦੇਣਾ ਆ।
ਜੇ ਅਗਲੇ ਘਰ ਕੋਈ ਕੰਮ ਕਰੂਗੀ ਲਾਊਗੀ, ਇੱਥੇ ਸਰੀਰ ਲਾਉਂਦੀ ਤੇ ਅਗਲੇ ਘਰ ਇਹਨੇ ਜਾ ਕੇ ਕੀ ਕਰਨਾ?
ਆਪਣੇ ਘਰਾਂ ਨੂੰ ਮਾਪੇ ਮੱਤਾਂ ਆ ਜਾਂਦੀਆਂ ਹੁੰਦੀਆਂ, ਕੋਈ ਗੱਲ ਨਹੀਂ।
ਤੇ ਵੇਖ ਲੂੰਗੀ ਆਂਟੀ, ਚਲੋ ਜੇ ਤੁਸੀਂ ਕਹਿੰਦੇ ਆ ਤੇ ਖਰੇ ਕੋਈ ਬਣ ਜੇ, ਪਰ ਮੇਰੇ ਦਿਲ ਨੂੰ ਨਹੀਂ ਹੌਸਲਾ ਆਉਂਦਾ।
ਨਹੀਂ
ਕੀ ਇਹਦਾ ਮਾਨਾ ਖਰਚਾ ਲਾ ਕੇ ਐਵੇਂ ਖਰਚਾ ਵੀ ਨਾ ਗਵਾਈਏ, ਇੰਨਾ ਖਰਚਾ ਤੈਨੂੰ ਪਤਾ ਵੀ ਅੱਗੇ ਕਿੱਥੋਂ ਆਉਂਦਾ ਮਹਿੰਗਾਈ।
ਨਹੀਂ ਕੋਈ ਨਹੀਂ ਆ, ਤੂੰ ਬਣਾ ਇਹਦਾ ਘਰ ਤੇ ਕੋਈ ਨਹੀਂ ਆ।
ਬਣਾ ਕੇ ਦਵਾਂਗੇ ਇੱਕ ਵਾਰ ਤਾਂ ਮੈਨੂੰ ਬਣਾਉਣਾ ਹੀ ਪੈਣਾ ਵਾ। ਸ਼ਰਮ ਨਾ ਕੋਈ ਹੁਣ ਵੀ ਕਦੋਂ ਦੇ ਕਦੀ ਆਰਾਮ ਨਾਲ ਐ ਗੁੱਟਲ ਵਟਾ ਜਿਹਾ ਬਣ- ਬਣ ਕੇ ਤਾਂ ਬੈਠੀ ਰਹਿੰਦੀ ਹੈ। ਕੋਈ ਚਾਹ ਕੋਈ ਪਾਣੀ ਤੈਨੂੰ ਕੋਈ ਹੈਗਾ ਵਾ? ਇਹੀ ਕੁਛ ਅਗਲੇ ਘਰ ਜਾ ਕੇ ਕਰਨਾ।
ਜੇ ਕਹਿ ਦੋ ਤੇ ਫਿਰ ਏਦਾਂ ਮੂੰਹ ਜਾਂ ਇੱਥੋਂ ਉੱਠੀ ਆ ਉਹ ਕੁਰਸੀ, ਇੱਥੋਂ ਉੱਠੀ ਆਏ ਅੰਦਰ, ਬਸ ਆਹ ਹੀ ਕੁਝ ਹੀ।
ਚੱਲ ਕੋਈ ਨੀ, ਨਿਆਣੀ ਆਪੇ ਹੀ ਸੁਧਰ ਜੂਗਾ, ਆਪੇ ਆਪਣੀਆਂ ਘਰਾਂ ਨੂੰ ਆਪੇ ਮੱਤਾਂ ਆ ਜਾਂਦੀਆਂ ਹੁੰਦੀਆਂ।
ਨਾ ਮ- ਆਂਟੀ ਮੈਨੂੰ ਤੇ ਹਾਂ ਗੱਲ ਹੀ ਸਮਝ ਆਉਂਦੀ ਵੀ ਤਾਂ ਨਿਆਣੀ ਵਾਲਾ ਬੰਨਾ ਕਿਹੜਾ ਵਾ, ਨਿਆਣੀ ਦਿਖਦੀ ਕਿਸੇ ਬੰਨਿਓ।
ਆਏ
ਉਹ ਆਂਟੀ ਬਚਪਨ ਤੋਂ ਸਿਆਣੇ ਹੋ ਜਾਂਦੇ, ਪਤਾ ਲੱਗ ਜਾਂਦਾ ਧੀ ਪੁੱਤ ਦਾ।
ਚੱਲ ਕੋਈ ਨੀ, ਐਵੇਂ ਨਾ ਖਪਿਆ ਕਰ।
ਚਲੋ ਆਟਾ ਆਟਾ ਵਾ। ਆ ਗੋਭੀ ਕਿੱਥੋਂ ਲਿਆਂਦੀ ਜੀ? ਬੜਾ ਸੋਹਣਾ ਫੁੱਲ ਜੀ।
ਕਿਉਂ, ਤੂੰ ਲੈਣੀ ਕਿ
ਨਹੀਂ, ਮੈਂ ਫੁੱਲ ਹੀ ਦੇਤਾ ਗੋਭੀ ਦਾ ਵੱਢ ਕੇ, ਆਟੇ ਦੇ ਬਜਾਏ ਲੋਕੀ ਤੇ ਆਟਾ ਪਾਉਂਦੇ ਭਾਜੀ ਵਾਲੇ ਨੂੰ, ਤੇ ਤੁਹਾਨੂੰ ਫੁੱਲ ਹੀ ਦੇਤਾ।
ਨਹੀਂ? ਗੋਭੀ ਕਿਹੜੀ ਸਸਤੀ ਆ? ਨੀ ਤੀਹ ਚਾਲੀ ਰੁਪਏ ਕਿਲੋ ਗੋਭੀ ਆ।
ਹਾਂ, ਤੀਹ ਚਾਲੀ ਦੀ ਕੀ ਗੱਲ ਕਰਦੇ, ਪੰਜਾਹ ਰੁਪਈਏ ਹੋਈ ਪਈ ਆ।
ਆਹੋ, ਤੇ ਮੈਨੂੰ ਕੀ ਮਾੜਾ, ਕਿਸੇ ਨੇ ਦਸ ਰੁਪਏ ਦਾ ਮੈਨੂੰ ਆਟਾ ਪਾਉਣਾ ਆ, ਗੋਭੀ ਦਾ ਫੁੱਲ ਮਾੜਾ ਮੈਨੂੰ?
ਆਹੋ, ਹੁਣ ਆਂਦੇ ਹੋਣੇ ਮੰਮੀ ਉੱਥੋਂ ਗੋਭੀ ਦਾ ਫੁੱਲ ਹੀ ਵੱਢ ਕੇ ਦੇ ਦਾਂ। ਮੈਂ ਤੇ ਆਟੇ ਦੀ ਥਾਲੀ ਪਾਉਂਗੀ, ਆਟਾ ਦੇਣੀ ਆ।
ਤਾਂ ਦੇ ਦੇ ਤੂੰ ਮੈਨੂੰ ਆਟਾ ਹੀ ਦੇ ਤੂੰ।
ਵੇਖ ਲਾ, ਵੇਖ ਲੈ ਨਾ ਆਂਟੀ, ਫੁੱਲ ਵੇਖ ਕੇ ਮਰ ਗਈ, ਚੀਜ਼ ਵੇਖ ਕੇ ਤੇ ਆਹ ਜਿਹੜੇ ਲੱਡੂ ਦਿੱਤੇ ਆ ਨਾ, ਹੁਣ ਵੇਖੀ ਹੁਣ ਚਾਹ ਪੀਣੀ ਬਣਾਉਣੀ, ਅੰਦਰ ਖਾ ਲੈਣੇ। ਤੇ ਜੇ ਮੈਂ ਇੱਕ ਫੜ ਲਿਆ ਤੁਹਾਡੇ ਕੋਲ ਤਾਂ ਉਸੇ ਵੇਲੇ ਇਹਨੇ ਖੋਹ ਲਿਆ। ਪਰ ਤੁਹਾਨੂੰ ਪਤਾ ਲੱਗਣ ਡਿਆ ਨਾ ਮੈਂ ਨਹੀਂ ਠੀਕ, ਤਾਂ ਹੀ ਮੈਂ ਇੱਥੇ ਦੋ ਮਿੰਟ ਲੰਮੇ ਪੈ ਗਈ।
ਤੂੰ ਨਾ ਕੋਈ ਨੀ, ਤੂੰ ਪਤਾ ਕੀ ਕਰ ਬਾਊ, ਤੂੰ ਆਪਣੇ ਘਰ ਵਾਲੀ ਬਣ ਜੇਗੀ ਤੇ ਫਿਰ ਕੋਈ ਗੱਲ ਨੀ, ਤੂੰ ਭਰਜਾਈਆਂ ਤੇ ਤਾਨੇ ਮਿਹਣੇ ਜਰਨੇ ਪੈਂਦੇ ਹੁੰਦੇ।
ਪਰ ਇਹ ਜ਼ਿਆਦਾ ਹੀ ਕਰਦੀ ਹੈ, ਇੰਨਾ ਕੋਈ ਨਹੀਂ ਕਰਦਾ ਜਿੰਨਾ ਇਹ ਕਰਦੀ ਹੈ।
ਚੱਲ ਕੋਈ ਗੱਲ ਨੀ,
ਇੱਕ ਮਿੰਟ ਨਹੀਂ ਟਿਕਣ ਦਿੰਦੀ।
ਕੋਈ ਨੀ, ਮੈਂ ਦੱਸ ਪਾਉਣ ਡਈ ਮੁੰਡੇ ਦੀ। ਕੋਈ ਨੀ, ਤੇਰਾ ਵਿਆਹ ਹੋ ਗਿਆ ਤੂੰ ਆਪਣੇ ਘਰ ਚੱਲ ਜਾਣਾ, ਆਪੇ ਮੁੜ ਕੇ ਕਰਿਆ ਕਰੂ ਕੰਮ ਧੰਦਾ ਕੋਈ।
ਮੈਂ ਤੇ ਆਪ ਆਂਦੀ ਮੈਂ ਆਪਣੇ ਘਰੇ ਜਾਵਾਂ, ਇਹਨੂੰ ਲੱਗ ਪਤਾ ਜਾਊ। ਹੁਣ ਤੇ ਵਿਹਲੀਆਂ ਖਾਂਦੀ, ਨਾਲੇ ਮੇਰੇ ਸਿਰ 'ਚ ਕਿਤੇ ਖੁੱਡਾਂ ਕਰਦੀ ਆ। ਪਤਾ ਉਦੋਂ ਲੱਗੂ ਜਦੋਂ ਕੱਲੀ ਨੂੰ ਸਾਰਾ ਕਰਨਾ ਪਿਆ, ਫਿਰ ਮੈਂ ਵੇਖੂੰਗੀ ਨਾ ਇਹਨੂੰ।
ਆਹੋ, ਇਹ ਤੇ ਗੱਲ ਹੈਗੀ ਹੈ।
ਨਾ ਦਿਨ ਚੇਤੇ ਆਏ ਨੇ ਤਾਂ ਆਖਿਓ ਬਹਿ ਜਾਓ।
ਕਰ ਲਾ ਕਰ ਲਾ, ਹੈ ਹੋਰ ਤਿਆਰ ਕਰ ਲਾ ਮੇਰੇ ਹੁੰਦੇ।
ਲੈ, ਮੈਂ ਕੀ ਕਿਹਾ ਵਾ? ਮੈਂ ਆਂਟੀ ਕਿਹਾ ਕੁਛ ਇਹਦੀਆਂ ਗੱਲਾਂ ਐਵੇਂ ਮਾਰਦੀ ਰਹਿੰਦੀ, ਲੜਨ ਦੇ ਬਹਾਨੇ ਲੱਭਦੀ ਰਹਿੰਦੀ ਕਿਤੇ।
ਨਾ।
ਚਾਹ ਤਾਂ ਰਹੀ ਆ ਕਿ ਨਹੀਂ, ਗੱਲਾਂ ਹੀ ਕਰੇਂਗੀ?
ਧਰੀ ਆ।
ਹੁਣ ਅੰਦਰ ਜਾ ਕੇ ਵੇਖ ਵੀ ਲਵੀਂ ਕਿਤੇ ਗੈਸ ਤੇ ਨਾ ਉੱਪਰ ਅੱਬਲ ਜਾਵੇ।
ਨਹੀਂ ਉੱਬਲਦੀ, ਮੈਂ ਹੀ ਸਾਫ਼ ਕਰਨਾ, ਉੱਬਲ ਵੀ ਜਾਊਗੀ ਤੇ।
ਆਹੋ, ਅੱਗੇ ਤੇ ਤੂੰ ਹੀ ਕਰਦੀ ਏ ਤੇ
ਕੋਈ ਕੇ ਭਾਂਡੇ ਤੇ ਲਿਆ ਹੋਰ, ਹੋਰ ਕੇ ਭਾਂਡੇ ਤੇ ਲਿਆ, ਮੈਨੂੰ ਕਦੋਂ ਤੂੰ ਬਾਲਟਾ ਲਿਆਉਣਾ ਹੈ?
ਲਫਾਫਾ ਮਾਸਾ ਵੱਡਾ ਲੈ ਲੈਂਦੇ, ਨਾਸਾਂ ਚ ਦੇਣ ਜੋਗਾ ਲਫਾਫਾ ਲੈ ਆਂਦਾ।
ਮੰਗ ਲੈ ਤੇ ਵੇਲੋ ਕਿੱਦਾਂ ਕਰਦੀ, ਨੀਤ ਤਾਂ ਇੰਨੀ ਮਾੜੀ ਵੀ ਗੱਲਾਂ ਹੀ ਛੱਡ ਦੋ।
ਚੱਲ ਕੋਈ ਗੱਲ ਨਹੀਂ, ਤੂੰ ਆਪਣੇ ਦਿਨ ਕੱਟ।
ਮੈਂ ਤੇ ਆਂਟੀ ਕੱਟਣੀ ਡਈ ਮਾੜੇ ਚੰਗੇ, ਹੁਣ ਕੀ ਕਰੇ ਬੰਦਾ ਇਹਦੇ ਨਾਲ, ਚੌਵੀ ਘੰਟੇ ਕੁੜ ਕੁੜ, ਲੜਾਈ ਲੜਾਈ ਲੜਾਈ।
ਚੱਲ ਕੋਈ ਗੱਲ ਨਹੀਂ।
ਜਦੋਂ ਭਾਜੀ ਵੰਡਣ ਤੁਰਦੇ ਹੁੰਦੇ ਆ ਨਾ, ਉਹਨਾਂ ਕਹਿੰਦੇ ਲਫਾਫਾ ਵੱਡਾ ਦਿਆ ਕਰੋ।
ਹੂੰ ਠੀਕ ਹੈ।
ਹੁਣ ਆ ਵੀ ਇਹਦੇ ਚੋਂ ਛੱਤੀ ਮੋਰੀਆਂ
ਤੂੰ ਕੋਈ ਭਾਂਡਾ ਹੋਰ ਲਿਆਉਣਾ, ਮੈਂ ਬਾਲਟੀ 'ਚ ਰੱਖ ਕੇ ਲੈ ਜਾਣਾ ਸੀ ਉਹਦਾ, ਬਾਲਟੀ ਮੇਰੀ ਆ ਹੁਣ।
ਐ ਕਰਦੇ ਲਫਾਫਾ ਪਾ ਕੇ ਤੇ ਇੱਥੇ ਲਫਾਫੇ 'ਚ ਰੱਖ ਲਓ।
ਇੰਨੇ ਲਿਫਾਫੇ ਪਏ ਤੇ ਚੱਜ ਦਾ ਲਿਫਾਫਾ ਦੇ ਦੋ ਹਾਂ ਤੁਸੀਂ, ਫਿਰ ਕਿੱਡੀ ਕੁ ਗੱਲ ਵਾ।
ਜਿਹੜੇ ਆਹ ਵੇਖ ਕੇ ਕਿੱਥੇ ਆ ਹੈ ਬੁਰੀਆਂ ਬਣਾਉਣ ਵਾਲੀ ਗੱਲ
ਹਾਂ, ਢੋਚ ਤੇ ਇੰਨੇ ਸਾਂਭੇ ਆ ਜੋ ਤੇ ਹੱਥ ਨਹੀਂ ਲਾਉਣ ਦਿੰਦੀ ਕਿਸੇ ਨੂੰ ਸਮਾਨ ਆਪਣੇ ਨੂੰ।
ਨਾ ਅੱਗੇ ਤਾਂ ਤੂੰ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ, ਲਾ ਕੇ ਵਿਖਾਵੀਂ ਤੂੰ ਹੱਥ ਹੁਣ ਮੇਰੀ ਚੀਜ਼ਾਂ ਨੂੰ।
ਨਹੀਂ, ਨਾ ਲੜੋ ਨਹੀਂ ਭਾਣਾ, ਮੈਂ ਚੱਲੀ ਆ, ਨਾ ਲੜੋ।
ਠੀਕ ਹੈ, ਚੱਲੇ ਤੇ ਕੰਮ ਨਹੀਂ ਕਰਨਾ।
ਕੰਮ ਤੇ ਮੈਂ ਕਰ ਤੇ ਗਈ, ਹੋਰ ਤੇਰੇ ਕਿੰਨੇ ਕੁ ਕੰਮ ਕਰਾਂ ਮੈਂ ਹੈ?
ਆਹੇ ਤੇ ਪੋਚਾ ਝਾੜੂ ਪੋਚਾ ਲਾਓ, ਝਾੜੂ ਲੱਗਾ ਪੋਚਾ ਲਾ ਦੋ।
ਨਹੀਂ ਕੱਲ ਲਾਵਾਂਗੇ, ਨਹੀਂ ਅੱਜ ਨਹੀਂ ਲਾਉਣਾ, ਮੈਂ ਥੱਕ ਗਈ ਆ, ਭਾਜੀ ਵੰਡ ਕੇ ਆਈ ਤੈਨੂੰ ਪਤਾ ਮੈਂ।
ਆ ਤੀਜੇ ਦਿਨ ਕਦੀ ਕਿਸੇ ਦੀ ਭਾਜੀ ਚੁੱਕ ਲਿਆ ਕਰੋ, ਕਦੀ ਕਿਸੇ ਦੀ ਚੁੱਕ ਲਿਆ ਕਰੋ, ਹੈਂ ਤੇ ਥੱਕ ਗਈ, ਕੰਮ ਕਰੋ ਮੇਰਾ।
ਨਹੀਂ ਨਹੀਂ ਭਲਕੇ ਕਰਾਂਗੇ, ਅੱਜ ਨਹੀਂ ਕਰਨਾ।
ਕਰਦੇ ਆਂਟੀ ਕਰਦੇ ਨਹੀਂ ਤੇ ਇਹਨੇ ਮੈਨੂੰ ਡਾਹ ਦੇਣਾ ਈ। ਮੈਨੂੰ ਇਹਨਾਂ ਨਾ ਤੂੰ ਲਾ, ਇਹਨੇ ਮੇਰੇ ਭਾ ਦਾ ਸਿਆਪਾ ਪੈ ਜਾਣਾ ਹੁਣੇ। ਕਰਦੇ ਮਾੜਾ ਚੰਗਾ।
ਚੱਲ ਕੋਈ ਨਹੀਂ ਫਿਰ ਮੈਂ ਲਾ ਹੀ ਜਾਂਦੀ, ਤੇਰੇ ਕਰਕੇ ਮੈਨੂੰ ਲਾਉਣੇ ਪੈਣੇ, ਨਹੀਂ ਤੇ ਮੈਂ ਲਾ ਕੇ ਨਹੀਂ ਅੱਜ ਜਾਣੇ।
ਆਹੋ ਇਹਨੇ ਤੇ ਮੈਨੂੰ ਆਖਣਾ ਤੂੰ ਲਾ, ਅੱਗੇ ਮੇਰੇ ਦੁਆਲੇ ਹੋਈ ਫਿਰਦੀ ਸਵੇਰ ਦੀ।
ਹਾਂ ਨਾ ਤੂੰ ਕਰ ਦੇ ਲਾਉਣੀ ਆ, ਤੂੰ ਨਾ ਲਾਵੀਂ।
ਕੋਈ ਨਹੀਂ ਕੋਈ ਨਹੀਂ ਤੇਰੇ ਕਰਕੇ। ਚੱਲ ਤੂੰ ਠੀਕ ਨਹੀਂ, ਅੱਜ ਮੈਂ ਲਾ ਜਾਂਦੀ ਫਿਰ।
ਅਸੀਂ ਕਿਉਂ ਇੰਨੇ ਇੰਨੇ ਡਈਏ ਜੇ ਤੂੰ ਕੁਛ ਕਰੇ ਤੇ।
ਚੰਗਾ ਧੋ ਦੇ ਹਾਂ ਫਿਰ, ਅੱਜ ਮੈਨੂੰ ਛੇਤੀ ਹੈ। ਹਾਂ
ਇੱਕ ਤੇ ਤੁਹਾਡੀਆਂ ਛੇਤੀਆਂ ਨੇ ਖਾ ਲਿਆ ਵਾ। ਚੱਲ ਮੈਂ ਕਹਿੰਦੀ ਇਹਨੂੰ ਕਰਮੋ ਨੂੰ, ਚੱਲ ਨੀ ਕਰਮੋ ਬਾਥਰੂਮ ਧੋ ਦੇ ਅੱਜ ਦੀ ਦਿਹਾੜੀ ਕੋਲੋਂ, ਚੰਗੀ ਤਰ੍ਹਾਂ ਧੋਵੀਂ।
ਵੇਖ ਲਾ ਹਾਂ।
ਇਹ ਕਿਤੇ ਤੁਹਾਨੂੰ ਬੜੀਆਂ ਛੇਤੀਆਂ ਦਿੱਤੀਆਂ ਜੇ ਹੁਣ ਵੇਖੋ।
ਨਹੀਂ ਤੂੰ ਰਹਿਣ ਦੇਣੀ ਭੈਣਾ, ਮੈਂ ਧੋ ਲੈਣੀ। ਉਹ ਤੇ ਅੱਗੇ ਨਹੀਂ ਠੀਕ ਤੇ ਉਹਨੂੰ ਵਿਚਾਰੀ ਨੂੰ ਡਾਹ ਤਾ ਬਾਥਰੂਮ ਧੋਣਾ।
ਇੱਕ ਤੇ ਤੁਹਾਡੀਆਂ ਹੱਲਾ ਸ਼ੇਰੀਆਂ ਮਾਰ ਦਿੰਦੀਆਂ, ਉਹ ਠੀਕ ਕਿਹੜੇ ਦਿਨ
ਉਹ ਤਾਂ ਅੱਗੇ ਨੀ ਬਿਮਾਰ ਤੇ ਹੈਗੀ, ਅੱਗੇ ਖੰਘ ਜ਼ੁਕਾਮ ਹੋਇਆ ਤੇ ਮੈਂ ਤਾਂ ਬਾਥਰੂਮ ਧਵਾ ਕੇ ਤੇ ਮੈਂ
ਤੇ ਮੈਨੂੰ ਤੁਸੀਂ ਕਹਿਤਾ, ਮੈਂ ਤੁਹਾਨੂੰ ਦੋਵੇਂ ਨਹੀਂ ਦੇਖਦੀ ਆ।
ਜੇ ਮੁੜ ਕੇ ਫੇਰ ਬਿਮਾਰ ਹੋ ਗਈ ਤੂੰ ਹਣੇ ਆਂਟੀ ਨੇ ਬਾਥਰੂਮ ਧਵਾਏ ਤੇ ਬਿਮਾਰ ਹੋ ਗਈ ਹੋਰ।
ਉਹਨੇ ਨੀ ਠੀਕ ਹੋਣਾ, ਉਹਨੇ ਰਹਿਣਾ ਹੀ ਬਿਮਾਰ ਵਾ।
ਨਹੀਂ ਚੱਲ ਮੈਂ ਨਹੀਂ ਧੋਂਦੀ।
ਬੰਦਾ ਬਿਮਾਰ ਹੋਵੇ ਤੇ ਆਖੀਏ ਬਿਮਾਰ ਵਾ, ਤੇ ਜਿਹੜਾ ਢੀਠ ਪੂਣਾ ਉਹ ਨਹੀਂ ਕਦੀ ਜਾਂਦਾ ਹੁੰਦਾ। ਬਿਮਾਰ ਤੇ ਠੀਕ ਹੋ ਜਾਊਗਾ, ਢੀਠ ਪੂਣਾ ਨਹੀਂ ਕਦੀ ਜਾਂਦਾ।
ਨਹੀਂ ਚੱਲ ਕੋਈ ਨਹੀਂ।
ਆਹ ਵੇਖ ਫਿਰ ਲੈ ਕੇ ਪੈ ਗਈ ਨਾ ਹੁਣੇ ਜੇ ਮੈਂ ਇਹਦੇ ਕੋਲੋਂ ਕੰਬਲ ਖਿੱਚੇ ਤੇ ਜੋੜ ਕੇ ਅੰਦਰ ਰੱਖ ਗਈ, ਹੁਣ ਫੇਰ ਜੁਲਾ ਤਾਣ ਕੇ ਉੱਤੇ ਲੇਟ ਕੇ ਸੌ ਜੇ ਤੇ ਸੌਂ ਗਈ ਹੈ। ਚਾਹ ਤੇਰੀ ਕਿੱਦਾਂ ਬਣੂਗੀ? ਉਹ ਭਾਵੇਂ ਉੱਬਲ ਉੱਬਲ ਕੇ ਉੱਥੇ ਰਿੱਝ ਰਿੱਝ ਕਮਲੀ ਹੋ ਗਈ ਹੋਊਗੀ।
ਚਾਹ ਵੇਖ ਲਾ ਵੇਲਾ ਭਾਬੀ, ਤੇਰਾ ਨਹੀਂ ਸਰੀਰ ਹੈ ਠੀਕ ਹੈਗਾ, ਜਾ ਵੇਲਾ ਅੱਜ ਦੀ ਦਿਹਾੜੀ ਰੈਸਟ ਕਰ ਲੈ ਤੂੰ।
ਆਹ ਕੁਛ ਕਰਦੀ ਪੀ ਲਈ ਚਾਹ? ਇੱਕ ਤੇ ਤੁਹਾਡੇ ਵਰਗੇ ਵੀ ਹੱਲਾ ਸ਼ੇਰੀਆਂ ਨਾ ਤੁਹਾਡੀਆਂ ਹੱਲਾ ਸ਼ੇਰੀਆਂ ਮਾਰ ਜਾਂਦੀਆਂ। ਵੇਖ ਹੁਣ
ਨਹੀਂ ਚੱਲ ਨਹੀਂ ਰਹਿਣ ਦੇ ਤੂੰ ਚਾਹ, ਮੈਂ ਪੀਂਦੀ ਨਹੀਂ ਚਾਹ। ਜੇ ਉਹ ਵਿਚਾਰੀ ਠੀਕ ਨਹੀਂ ਤੇ ਮੈਂ ਕੀ ਕਰਾਂ ਹੁਣ? ਬਦੋ ਬਦੀ ਮੈਂ ਕਿੱਦਾਂ ਆਖਾਂ ਮੈਨੂੰ ਚਾਹ ਬਣਾ ਕੇ ਦੇ।
ਆਂਟੀ ਵੇਖੋ, ਤੁਸੀਂ ਸਮਝਦੇ ਨਹੀਂ, ਕਹਿਣ ਵਾਲੇ ਸਾਰੇ ਮੈਨੂੰ ਕਹਿਣਗੇ ਕਿ ਨਹੀਂ ਉਹ ਗਲਤ ਵਾ, ਪਰ ਉਹਨੂੰ ਸਮਝਣਾ ਚਾਹੀਦਾ ਵਾ। ਇੱਥੇ ਸਰਜੂ ਅਗਲੇ ਘਰ ਨਹੀਂ ਸਰਦਾ, ਹੁਣ ਮੈਂ ਹੀ ਇੱਥੇ ਪੈ ਜਾ ਲੀੜਾ ਲੈ ਕੇ।
ਪਰਮਜੀਤ ਚੱਲ ਇਹ ਆ, ਚਲੋ ਨਿਆਣੀ ਆ ਹਜੇ, ਨਿਆਣ ਸਿਆਣੇ ਆ ਉਹ।
ਹਾਏ ਓ ਰੱਬਾ ਮੇਰੇ ਮਾਲਕਾ ਬਖਸ਼ ਲਾ ਮੈਨੂੰ। ਹੈਂ ਨਿਆਣਾ ਮੈਨੂੰ ਤਾਂ ਉਹਦਾ ਕੋਈ ਨਿਆਣਾ ਦਿਖਦਾ ਨਹੀਂ, ਕਿਹੜਾ ਬੰਦਾ ਦਾ ਨਿਆਣਿਆਂ ਵਾਲਾ ਵਾ।
ਚੱਲ ਕੋਈ ਗੱਲ ਨਹੀਂ ਆ, ਟਾਈਮ ਪਾਸ ਕੋਈ ਨਹੀਂ ਆ।
ਆ ਮੈਂ ਤਾਂ ਸਾਰੀ ਉਮਰ ਟਾਈਮ ਪਾਸ ਹੀ ਕਰਦੇ ਲੰਘ ਜਾਣਾ ਵਾ।
ਹੱਸਦਿਆਂ ਖੇਡਦਿਆਂ ਕਰਿਆ ਕਰੋ, ਏਦਾਂ ਨਾ ਕਰਿਆ ਕਰੋ, ਲੜਿਆ ਨਾ ਕਰੋ ਵੀ।
ਮੈਂ ਕੰਮ ਵੀ ਕਰੀ ਜਾਇਆ ਕਰਾਂ ਤੇ ਹੱਸਦੀ ਖੇਡਦੀ ਰਿਹਾ ਕਰਾਂ।
ਤੇ ਹੋਰ
ਹੈਂ ਹਾਸਾ ਤੁਸੀਂ ਮੇਰੇ ਹਾਸੇ ਦੀ ਗੱਲ ਕਰਦੇ, ਜਦੋਂ ਦੀ ਇਹ ਘਰ ਚ ਆ ਗਈ ਮੈਨੂੰ ਤਾਂ ਪਤਾ ਹੀ ਨਹੀਂ ਮੇਰਾ ਹਾਸਾ ਕਿੱਧਰ ਚਲਾ ਗਿਆ।
ਚੱਲ ਕੋਈ ਗੱਲ ਨਹੀਂ, ਆ ਜਾਣਗੇ ਦਿਨ ਉਹ ਵੀ ਜਿੱਦਣ ਉਹ ਆਪਣੇ ਘਰ ਵਾਲੀ ਹੋ ਗਈ।
ਕੀ
ਹੈਂ
ਹਾਂ ਚਲੋ ਵੇਖਾਂਗੇ, ਇੱਥੇ ਤੁਸੀਂ ਇੱਥੇ ਮੈਂ ਜਿੱਦਣ ਘਰ ਵਾਲੀ ਬਣ ਗਈ ਤੇ ਮੇਰਾ
ਸਾਰਾ ਕੁਝ ਹੋ ਜਾਣਾ, ਮਹਾਰਾਜ ਤੇ ਰੱਖ ਆਸਰਾ।
ਚੱਲ ਕਰੋ ਤੁਸੀਂ ਵੀ। ਹੁਣ ਮੈਂ ਨਹੀਂ ਚਾਹ ਪਿਆਉਣੀ, ਹੁਣ ਆਪੇ ਤੁਸੀਂ ਕਹਿ ਤਾ ਮੈਂ ਗੈਸ ਬੰਦ ਕਰ ਆਉਣੀ।
ਚੱਲ ਨਾ ਪਿਆਈ, ਮੈਂ ਨੀ ਪੀਂਦੀ ਤੇਰੀ ਚਾਹ। ਉਹ ਵਿਚਾਰੀ ਬਿਮਾਰ ਨੂੰ ਚਾਹ ਬਣਾਉਣਾ ਹੈ, ਤੂੰ ਬਣਾ ਲਿਆ, ਤੈਨੂੰ ਕੀ ਹੋਇਆ?
ਚੱਲ ਕਰ ਲੋ ਛੇਤੀ, ਮੰਮੀ ਬਹਿਣਾ ਖਲੋਣਾ ਘੜੀ ਲੰਮੇ ਪੈਣਾ ਵਾ, ਮੰਮੀ ਧੁੱਪ।
ਨਹੀਂ ਤੇ ਤੈਨੂੰ ਕਹੇ ਜੇ ਗਲਾਸੀ ਚਾਹ ਦੀ ਬਣਾ ਕੇ ਤੈਂ ਤੇ ਉਹਨੂੰ ਆਸਾਨ ਕਰ ਛੱਡਦੀ ਤੂੰ।
ਤੁਸੀਂ ਤੇ ਨਾ ਦੋਵਾਂ ਜਾਣੀਆਂ ਰਲ ਕੇ ਇੱਥੇ ਧੋ ਕੇ ਵਿਗੜੀ ਆ, ਉਹ ਇਹਨੂੰ ਲੋਕੀ ਵਿਗਾੜ ਛੱਡਦੇ ਤਮਾਸ਼ਾ ਵੇਖਣ ਦੇ ਮਾਰੇ।